ਦਾਤਾ। ਪੰਜਾਬ, ਸਿੰਧ, ਗੁਜਰਾਤ, ਮਰਾਠਾ, ਦ੍ਰਾਵਿੜ, ਉਤਕਲ, ਬੰਗ, ਵਿੰਧ, ਹਿਮਾਚਲ, ਯਮੁਨਾ, ਗੰਗਾ, ਊਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ। ਜਨ ਗਨ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ ਹੇ, ਜੈ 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 ਹੇ।
ਇੱਥੇ ਆਇਆ ਤਾਂ ਸ਼ਬਦੋਂ ਸੱਖਣਾ ਸੀ। ਵਿਦਵਾਨ ਪ੍ਰੋਫੈਸਰਾਂ ਨਾਲ ਸੰਗਤ ਕਰਦਿਆਂ ਸ਼ਬਦਾਂ ਦੀ ਜਾਂਚ ਆਈ, ਉਹਨਾਂ ਨੂੰ ਸਿੱਖਿਆ, ਪੜ੍ਹਿਆ, ਬੀਏ ਕੀਤੀ, ਇਸੇ ਹੀ ਕਾਲਜ ਦੇ ਵਿੱਚੋਂ ਐਮਏ ਕੀਤੀ ਤੇ ਇਦਾਂ ਲੱਗਿਆ ਕਿ ਹੋਰ ਉੱਚੀ ਉਡਾਰੀ ਵੀ ਮਾਰੀ ਜਾ ਸਕਦੀ ਹੈ। ਇੱਥੋਂ ਐਮਏ ਕੀਤੀ ਤੇ ਪੰਜਾਬ ਯੂਨੀਵਰਸਿਟੀ ਪ੍ਰਵਾਨ ਚੜ੍ਹੇ ਤੇ ਭਾਸ਼ਾ ਵਿਭਾਗ ਦੇ ਉੱਚ ਅਦਾਰੇ ਦੇ ਵਿੱਚ ਸਹਾਇਕ ਡਾਇਰੈਕਟਰ ਦਾ ਆਨੰਦ ਮਾਣਦਿਆਂ ਆਪਣੀ ਜ਼ਿੰਦਗੀ ਨੂੰ ਜਿਹੜਾ ਹੈ ਮੁਕੰਮਲ ਕੀਤਾ। ਸੋ ਪਿਆਰੇ ਵਿਦਿਆਰਥੀਓ, ਅੱਜ ਵੀ ਜਦੋਂ ਮੈਂ ਇਸ ਕਾਲਜ ਦੇ ਵਿੱਚ ਐਂਟਰ ਹੋਇਆ ਤਾਂ ਮੈਨੂੰ ਅਹਿਸਾਸ ਉਸੇ ਤਰ੍ਹਾਂ ਦਾ ਸੀ ਕਿ ਮੈਂ ਆਇਆ ਤਾਂ ਇੱਥੇ ਇੱਕ ਵਿਦਿਆਰਥੀ ਦੀ ਤਰ੍ਹਾਂ ਸੀ ਤੇ ਅੱਜ ਜਦੋਂ ਇੱਕ ਵਕਤਾ ਦੇ ਤੌਰ ਤੇ ਐਂਟਰ ਹੋਇਆ ਤਾਂ ਮੈਨੂੰ ਇੱਕ ਵੱਖਰਾ ਜਿਹਾ ਅਹਿਸਾਸ ਹੋ ਰਿਹਾ ਸੀ। ਸੋ ਤੁਹਾਡੇ ਲਈ ਵੀ ਇੱਕ ਚਾਰ ਲਾਈਨਾਂ ਨੇ ਮੇਰੇ ਜ਼ਿਹਨ ਦੇ ਵਿੱਚ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਪਿਆਰੇ ਵਿਦਿਆਰਥੀਓ।